ਇਹ ਦਸ ਦਿਨ ਦਾ ਸਮਾਂ ਤੁਸੀਂ ਮੰਗਿਆ ਸੀ, ਦਸ ਦਿਨ ਦਾ ਸਮਾਂ ਦਿੱਤਾ ਹੈ। ਅਗਰ ਦਸ ਦਿਨ ਦੇ ਵਿੱਚ ਵਿੱਚ ਇਹ ਕਿਸਾਨਾਂ ਨੂੰ ਆਪਣੀ ਜ਼ਮੀਨ ਦਾ ਮਾਲਕੀਅਤ ਨਾ ਮਿਲੀ, ਉਹਦੇ ਤੋਂ ਪੰਤਾਲੀ ਨਾ ਲਈ ਔਰ ਉਹਦੇ ਜੋ ਉਸ ਜ਼ਮੀਨ ਨੂੰ ਬਾਰ-ਬਾਰ ਬੋਲੀ ਤੋਂ ਦੇਣ ਦੇ ਆਦੇਸ਼ ਆਉਂਦੇ ਵਾਪਸ ਨਾ ਹੋਏ, ਤਾਂ ਮਜਬੂਰਨ ਅੰਦੋਲਨ ਨੂੰ ਹੋਰ ਤੇਜ਼ ਕਰਨਾ ਪਏਗਾ। ਇਹ ਸਰਕਾਰ ਨੂੰ ਇਹਨਾਂ ਦੇ ਨਾਲ ਜਿਹੜਾ ਆਪਣੇ ਨਾਲ ਕੀਤੀ ਹੋਈ ਵਾਅਦਾ ਸੀ, ਉਹ ਵਾਅਦਾ ਖਿਲਾਫੀ ਨਹੀਂ ਕਰਨ ਦੇਣੀ। ਕਿਸਾਨਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਆਬਾਦਕਾਰਾਂ ਨੂੰ ਆਬਾਦਕਾਰਾਂ ਦੀਆਂ ਜ਼ਮੀਨਾਂ ਦਵਾ ਕੇ ਰਹਾਂਗੇ। ਇਹ ਲੜਾਈ ਸਾਡੀ ਜਾਰੀ ਰਹੇਗੀ। ਇੱਕ ਰੋਸ ਜ਼ਾਹਰ ਕੀਤਾ ਸੀ ਕਿ ਪਿਛਲੀਆਂ ਸਮਿਆਂ ਦੇ ਵਿੱਚ Punjab ਸਰਕਾਰ ਨੇ ਆਪਣੀਆਂ ਮੰਗਾਂ ਮੰਨੀਆਂ, ਇਹਦੇ ਵਿੱਚ ਕਿਹਾ ਕਿ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਆ ਕਿਸਾਨਾਂ ਦੀ, ਕਿਸਾਨਾਂ ਕੋਲ ਰਹੇਗੀ ਔਰ ਆਬਾਦਕਾਰ ਕਿਸਾਨ ਜਿਨ੍ਹਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਉਹਨਾਂ ਦੇ ਹੱਕ ਮਾਲਕੀਅਤ ਕਿਸਾਨਾਂ ਨੂੰ ਦੇਵਾਂਗੇ। ਆਪਣੇ ਐਮਐਲਏ ਦੇ ਇਸ਼ਾਰਿਆਂ ਤੇ ਤੇ ਉਹ ਐਮਐਲਏ ਨੇ ਅੱਗੇ ਆਪਣੇ ਚਹੇਤਿਆਂ ਨੂੰ ਇਹਨਾਂ ਜ਼ਮੀਨਾਂ ਦੇ ਖੋਹ ਕੇ ਸਾਡੇ ਕਿਸਾਨਾਂ ਤੋਂ ਦੇਣ ਦੀ ਇੱਛਾ ਦੇ ਨਾਲ ਉਹਦੇ ਤੋਂ ਹੱਥ ਪਿੱਛੇ ਖਿੱਚਿਆ ਸੀ ਔਰ ਉਹਨਾਂ ਦੀ ਜ਼ਮੀਨ ਜਿਹੜੇ ਇੱਥੇ ਸਾਡੇ ਕਿਸਾਨ ਲਗ ਲਗਭਗ ਤੀਹ ਤੋਂ ਚਾਲੀ ਸਾਲ ਤੋਂ ਆਬਾਦ ਕਰਕੇ ਖੇਤੀ ਕਰਦੇ ਆ ਰਹੇ ਸੀ, ਉੱਥੇ ਦਫਾ ਪੰਤਾਲੀ ਲਾ ਕੇ ਫਿਰ ਦਫਾ ਛਿਆਲੀ ਲਾ ਕੇ ਉਹ ਜ਼ਮੀਨ ਤੋਂ ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਸੀ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਹਾਲਤ ਨਾਜ਼ੁਕ ਹੋਈ, ਉਹਨਾਂ ਨੂੰ ਏਮਜ਼ ਵਰਗੇ ਹਸਪੀਟਲਾਂ ਦੇ ਵਿੱਚ ਵੀ ਸਰਕਾਰ ਲੈ ਕੇ ਗਈ, ਪ੍ਰਸ਼ਾਸਨ ਲੈ ਕੇ ਗਿਆ, ਲੇਕਿਨ ਜੋ ਉੱਥੋਂ ਦੇ ਐਮਐਲਏ ਦੀ ਹਜੇ ਵੀ ਪੁਸ਼ਤ ਪਨਾਹੀ ਦੇ ਥੱਲੇ ਉੱਥੋਂ ਦਾ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਉਹ ਆਪਾਂ ਨੂੰ ਨਜ਼ਰ ਆ ਰਿਹਾ ਹੈ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਅੱਜ ਸਵੇਰ ਤੋਂ ਲੈ ਕੇ ਸੜਕਾਂ ਦੇ ਉੱਤੇ ਰੋਸ ਪ੍ਰੋਟੈਸਟ ਕਰਕੇ ਧਰਨਾ ਦੇ ਕੇ ਇੱਕ ਰੋਸ ਜ਼ਾਹਰ ਕੀਤਾ ਸੀ ਕਿ ਪਿਛਲੀਆਂ ਸਮਿਆਂ ਦੇ ਵਿੱਚ Punjab ਸਰਕਾਰ ਨੇ ਆਪਣੀਆਂ ਮੰਗਾਂ ਮੰਨੀਆਂ, ਇਹਦੇ ਵਿੱਚ ਕਿਹਾ ਕਿ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਆ ਕਿਸਾਨਾਂ ਦੀ, ਕਿਸਾਨਾਂ ਕੋਲ ਰਹੇਗੀ ਔਰ ਆਬਾਦਕਾਰ ਕਿਸਾਨ ਜਿਨ੍ਹਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਉਹਨਾਂ ਦੇ ਹੱਕ ਮਾਲਕੀਅਤ ਕਿਸਾਨਾਂ ਨੂੰ ਦੇਵਾਂਗੇ। ਹੁਣ ਉਹਦੇ ਤੋਂ ਸਰਕਾਰ ਨੇ ਕਿਨਾਰਾ ਕਰਦਿਆਂ ਆਪਾਂ ਨੂੰ ਪਤਾ ਲੱਗਿਆ ਕਿ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਆਪਣੇ ਐਮਐਲਏ ਦੇ ਇਸ਼ਾਰਿਆਂ ਤੇ ਤੇ ਉਹ ਐਮਐਲਏ ਨੇ ਅੱਗੇ ਆਪਣੇ ਚਹੇਤਿਆਂ ਨੂੰ ਇਹਨਾਂ ਜ਼ਮੀਨਾਂ ਦੇ ਖੋਹ ਕੇ ਸਾਡੇ ਕਿਸਾਨਾਂ ਤੋਂ ਦੇਣ ਦੀ ਇੱਛਾ ਦੇ ਨਾਲ ਉਹਦੇ ਤੋਂ ਹੱਥ ਪਿੱਛੇ ਖਿੱਚਿਆ ਸੀ ਔਰ ਉਹਨਾਂ ਦੀ ਜ਼ਮੀਨ ਜਿਹੜੇ ਇੱਥੇ ਸਾਡੇ ਕਿਸਾਨ ਲਗ ਲਗਭਗ ਤੀਹ ਤੋਂ ਚਾਲੀ ਸਾਲ ਤੋਂ ਆਬਾਦ ਕਰਕੇ ਖੇਤੀ ਕਰਦੇ ਆ ਰਹੇ ਸੀ, ਉੱਥੇ ਦਫਾ ਪੰਤਾਲੀ ਲਾ ਕੇ ਫਿਰ ਦਫਾ ਛਿਆਲੀ ਲਾ ਕੇ ਉਹ ਜ਼ਮੀਨ ਤੋਂ ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਸੀ ਔਰ ਇਹ ਅੰਦੋਲਨ ਉੱਥੇ ਲਗਾਤਾਰ ਜਾਰੀ ਹੈ ਔਰ ਸਾਡਾ ਇੱਕ ਕਿਸਾਨ ਦਾਰਾ ਸਿੰਘ ਲਗਾਤਾਰ ਲਗਭਗ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਮਰਨ ਵਰਤ ਤੇ ਬੈਠਾ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਹਾਲਤ ਨਾਜ਼ੁਕ ਹੋਈ, ਉਹਨਾਂ ਨੂੰ ਏਮਜ਼ ਵਰਗੇ ਹਸਪੀਟਲਾਂ ਦੇ ਵਿੱਚ ਵੀ ਸਰਕਾਰ ਲੈ ਕੇ ਗਈ, ਪ੍ਰਸ਼ਾਸਨ ਲੈ ਕੇ ਗਿਆ, ਲੇਕਿਨ ਜੋ ਉੱਥੋਂ ਦੇ ਐਮਐਲਏ ਦੀ ਹਜੇ ਵੀ ਪੁਸ਼ਤ ਪਨਾਹੀ ਦੇ ਥੱਲੇ ਉੱਥੋਂ ਦਾ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਉਹ ਆਪਾਂ ਨੂੰ ਨਜ਼ਰ ਆ ਰਿਹਾ ਹੈ। ਸੋ ਅੱਜ ਤੁਸੀਂ ਸਾਰਿਆਂ ਨੇ ਉਹਨਾਂ ਦੀ ਹਮਾਇਤ ਦੇ ਵਿੱਚ ਸੜਕਾਂ, ਪੂਰੇ Punjab ਦੇ ਵਿੱਚ ਸੜਕਾਂ ਤੇ ਆ ਕੇ ਅੰਦੋਲਨ ਕੀਤਾ, ਉਹਨਾਂ ਦੀ ਮੰਗ ਨੂੰ ਤਾਕਤ ਦਿੱਤੀ ਹੈ। ਆਪ ਸਭ ਦਾ ਇਸ ਗੱਲ ਲਈ ਧੰਨਵਾਦ ਹੈ। ਤੇ ਨਾਲ ਦੱਸਦਿਆਂ ਕਿ ਚੰਡੀਗੜ੍ਹ ਤੋਂ ਅਧਿਕਾਰੀਆਂ ਨਾਲ ਜੋ ਗੱਲ ਹੋਈ ਹੈ, ਉਹਨਾਂ ਨੇ ਮੰਨਿਆ ਕਿ ਅਸੀਂ ਦਸ ਦਿਨ ਦੇ ਵਿੱਚ ਵਿੱਚ ਇਸ ਕੰਮ ਨੂੰ ਕੰਪਲੀਟ ਕਰ ਦਿਆਂਗੇ। ਔਰ ਅੱਜ ਅਸੀਂ ਉਸ ਅੰਦੋਲਨ ਨੂੰ ਹੋਰ ਤਾਕਤ ਦਿੰਦੇ ਹਾਂ। ਸਾਡਾ ਉਹ ਜਿਹੜਾ ਕਿਸਾਨ ਉੱਥੇ ਮਰਨ ਵਰਤ ਤੇ ਬੈਠਾ, ਉਹਦੀ ਸਪੋਰਟ ਦੇ ਵਿੱਚ ਇੱਕ ਕਿਸਾਨ ਹੋਰ ਇਸ ਅੰਦੋਲਨ ਦਾ ਹਿੱਸਾ ਬਣਿਆ। ਔਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਦਸ ਦਿਨ ਦਾ ਸਮਾਂ ਤੁਸੀਂ ਮੰਗਿਆ, ਅਸੀਂ ਦਸ ਦਿਨ ਦਾ ਸਮਾਂ ਦਿੱਤਾ ਹੈ। ਅਗਰ ਦਸ ਦਿਨ ਦੇ ਵਿੱਚ ਵਿੱਚ ਇਹ ਕਿਸਾਨਾਂ ਨੂੰ ਆਪਣੀ ਜ਼ਮੀਨ ਦਾ ਮਾਲਕੀਅਤ ਨਾ ਮਿਲੀ, ਉਹਦੇ ਤੋਂ ਪੰਤਾਲੀ ਨਾ ਲਈ ਔਰ ਉਹਦੇ ਜੋ ਉਸ ਜ਼ਮੀਨ ਨੂੰ ਬਾਰ-ਬਾਰ ਬੋਲੀ ਤੋਂ ਦੇਣ ਦੇ ਆਦੇਸ਼ ਆਉਂਦੇ ਵਾਪਸ ਨਾ ਹੋਏ, ਤਾਂ ਮਜਬੂਰਨ ਅੰਦੋਲਨ ਨੂੰ ਹੋਰ ਤੇਜ਼ ਕਰਨਾ ਪਏਗਾ। ਔਰ ਜਿੰਨੇ ਮੇਰੇ ਕਿਸਾਨ ਵੀਰ ਅੰਦੋਲਨਕਾਰੀ ਬੈਠੇ ਨੇ ਵੱਖ-ਵੱਖ ਸੜਕਾਂ ਤੇ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਬਲਾਕਾਂ ਤੋਂ, ਉਹਨਾਂ ਸਭ ਨੂੰ ਮੇਰੀ ਅਪੀਲ ਹੈ, ਅੱਜ ਆਪਾਂ ਇੱਥੇ ਹੀ ਦਸ ਦਿਨ ਦਾ ਸਮਾਂ ਦਿੰਦੇ ਹੋਏ ਪ੍ਰਸ਼ਾਸਨ ਨੂੰ ਇਸ ਅੰਦੋਲਨ ਨੂੰ, ਇਸ ਪ੍ਰੋਟੈਸਟ ਨੂੰ, ਅੱਜ ਦੇ ਰੋਡਾਂ ਦੇ ਉੱਤੇ ਬੈਠ ਕੇ ਕਰਨ ਵਾਲੇ ਅੰਦੋਲਨ ਨੂੰ ਇੱਥੇ ਹੀ ਪੋਸਟਪੋਨ ਕਰਦੇ ਹਾਂ। ਤੇ ਮੈਂ ਨਾਲ ਹੀ ਇਹ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਦਸ ਦਿਨ ਤੋਂ ਬਾਅਦ ਅਗਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ, ਤਾਂ ਇਸ ਤੋਂ ਵੀ ਮਜ਼ਬੂਤ, ਇਸ ਤੋਂ ਵੀ ਵੱਡਾ ਅੰਦੋਲਨ ਕਰਨਾ ਪੈ ਸਕਦਾ ਹੈ। ਇਹ ਸਰਕਾਰ ਨੂੰ ਇਹਨਾਂ ਦੇ ਨਾਲ ਜਿਹੜਾ ਆਪਣੇ ਨਾਲ ਕੀਤੀ ਹੋਈ ਵਾਅਦਾ ਸੀ, ਉਹ ਵਾਅਦਾ ਖਿਲਾਫੀ ਨਹੀਂ ਕਰਨ ਦੇਣੀ। ਕਿਸਾਨਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਆਬਾਦਕਾਰਾਂ ਨੂੰ ਆਬਾਦਕਾਰਾਂ ਦੀਆਂ ਜ਼ਮੀਨਾਂ ਦਵਾ ਕੇ ਰਹਾਂਗੇ। ਇਹ ਲੜਾਈ ਸਾਡੀ ਜਾਰੀ ਰਹੇਗੀ। ਬਹੁਤ ਬਹੁਤ ਧੰਨਵਾਦ। ਇਸ ਨੂੰ ਅਸੀਂ ਆਪਾਂ ਹੁਣੇ ਹੀ ਇੱਥੇ ਪੋਸਟਪੋਨ ਕਰਦੇ ਹਾਂ। ਜਿੱਥੇ ਜਿੱਥੇ ਵੀ ਤੁਸੀਂ ਬੈਠੇ ਆ, ਸਭ ਨੂੰ ਮੇਰੀ ਅਪੀਲ ਹੈ ਕਿ ਇਸ ਵੇਲੇ ਸੜਕਾਂ ਦੀ ਜਿਹੜੀ ਆਵਾਜਾਈ ਹੈ ਉਹਨੂੰ ਬਹਾਲ ਕਰ ਦਿਓ, ਸਾਰੇ ਜਾਣੇ ਸੜਕਾਂ ਨੂੰ ਖਾਲੀ ਕਰ ਦਿਓ। ਆਪ ਜੀਆਂ ਦਾ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੰਭੂ ਬੈਠੇ ਕਿਸਾਨ ਲਗਾਤਾਰ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ। ਕਿਸਾਨਾਂ ਦੀ ਇੱਕ ਵੱਡੀ ਮੰਗ ਕਿ ਅਸੀਂ ਐਮਐਸਪੀ ਨੂੰ ਕਾਨੂੰਨ ਦੇ ਰੂਪ ਦੇ ਵਿੱਚ ਵੇਖਣਾ ਚਾਹੁੰਦੇ ਹਾਂ। ਇਸੇ ਨੂੰ ਲੈ ਕੇ ਹੀ ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਡਟੇ ਹੋਏ ਨੇ। ਕਿਸਾਨਾਂ ਦਾ ਪ੍ਰੋਗਰਾਮ ਸੀ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ ਕੇਂਦਰ ਦੀ ਸਰਕਾਰ ਦੇ ਖਿਲਾਫ, ਪਰ ਹਰਿਆਣਾ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਹੀ ਰੋਕ ਲਿਆ ਗਿਆ। ਜਗਜੀਤ ਸਿੰਘ ਡੱਲੇਵਾਲ ਜਿਹੜੇ ਉਸ ਮੋਰਚੇ ਦੇ ਇੱਕ ਪ੍ਰਮੁੱਖ ਆਗੂ ਨੇ, ਤੁਸੀਂ ਦੇਖਿਆ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਆਪਣੀਆਂ ਰਣਨੀਤੀਆਂ ਬਿਆਨੀਆਂ।
ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਅੱਜ ਸਵੇਰ ਤੋਂ ਲੈ ਕੇ ਸੜਕਾਂ ਦੇ ਉੱਤੇ ਰੋਸ ਪ੍ਰੋਟੈਸਟ ਕਰਕੇ, ਧਰਨਾ ਦੇ ਕੇ ਇੱਕ ਰੋਸ ਜ਼ਾਹਰ ਕੀਤਾ ਸੀ ਕਿ ਪਿਛਲੀਆਂ ਸਮਿਆਂ ਦੇ ਵਿੱਚ Punjab ਸਰਕਾਰ ਨੇ ਆਪਣੀਆਂ ਮੰਗਾਂ ਮੰਨੀਆਂ, ਇਹਦੇ ਵਿੱਚ ਕਿਹਾ ਕਿ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਆ ਕਿਸਾਨਾਂ ਦੀ, ਕਿਸਾਨਾਂ ਕੋਲ ਰਹੇਗੀ ਔਰ ਆਬਾਦਕਾਰ ਕਿਸਾਨ ਜਿਨ੍ਹਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਉਹਨਾਂ ਦੇ ਹੱਕ ਮਾਲਕੀਅਤ ਕਿਸਾਨਾਂ ਨੂੰ ਦੇਵਾਂਗੇ। ਹੁਣ ਉਹਦੇ ਤੋਂ ਸਰਕਾਰ ਨੇ ਕਿਨਾਰਾ ਕਰਦਿਆਂ ਆਪਾਂ ਨੂੰ ਪਤਾ ਲੱਗਿਆ ਕਿ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਆਪਣੇ ਐਮਐਲਏ ਦੇ ਇਸ਼ਾਰਿਆਂ ਤੇ ਤੇ ਉਹ ਐਮਐਲਏ ਨੇ ਅੱਗੇ ਆਪਣੇ ਚਹੇਤਿਆਂ ਨੂੰ ਇਹਨਾਂ ਜ਼ਮੀਨਾਂ ਦੇ ਖੋਹ ਕੇ ਸਾਡੇ ਕਿਸਾਨਾਂ ਤੋਂ ਦੇਣ ਦੀ ਇੱਛਾ ਦੇ ਨਾਲ ਉਹਦੇ ਤੋਂ ਹੱਥ ਪਿੱਛੇ ਖਿੱਚਿਆ ਸੀ ਔਰ ਉਹਨਾਂ ਦੀ ਜ਼ਮੀਨ ਜਿਹੜੇ ਇੱਥੇ ਸਾਡੇ ਕਿਸਾਨ ਲਗ ਲਗਭਗ ਤੀਹ ਤੋਂ ਚਾਲੀ ਸਾਲ ਤੋਂ ਆਬਾਦ ਕਰਕੇ ਖੇਤੀ ਕਰਦੇ ਆ ਰਹੇ ਸੀ, ਉੱਥੇ ਦਫਾ ਪੰਤਾਲੀ ਲਾ ਕੇ, ਫਿਰ ਦਫਾ ਛਿਆਲੀ ਲਾ ਕੇ ਉਹ ਜ਼ਮੀਨ ਤੋਂ ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਸੀ। ਔਰ ਇਹ ਅੰਦੋਲਨ ਉੱਥੇ ਲਗਾਤਾਰ ਜਾਰੀ ਹੈ ਔਰ ਸਾਡਾ ਇੱਕ ਕਿਸਾਨ ਦਾਰਾ ਸਿੰਘ ਲਗਾਤਾਰ ਲਗਭਗ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਮਰਨ ਵਰਤ ਤੇ ਬੈਠਾ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਹਾਲਤ ਨਾਜ਼ੁਕ ਹੋਈ, ਉਹਨਾਂ ਨੂੰ ਏਮਜ਼ ਵਰਗੇ ਹਸਪੀਟਲਾਂ ਦੇ ਵਿੱਚ ਵੀ ਸਰਕਾਰ ਲੈ ਕੇ ਗਈ, ਪ੍ਰਸ਼ਾਸਨ ਲੈ ਕੇ ਗਿਆ, ਲੇਕਿਨ ਜੋ ਉੱਥੋਂ ਦੇ ਐਮਐਲਏ ਦੀ ਹਜੇ ਵੀ ਪੁਸ਼ਤ ਪਨਾਹੀ ਦੇ ਥੱਲੇ ਉੱਥੋਂ ਦਾ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਉਹ ਆਪਾਂ ਨੂੰ ਨਜ਼ਰ ਆ ਰਿਹਾ ਹੈ। ਸੋ ਅੱਜ ਤੁਸੀਂ ਸਾਰਿਆਂ ਨੇ ਉਹਨਾਂ ਦੀ ਹਮਾਇਤ ਦੇ ਵਿੱਚ ਸੜਕਾਂ, ਪੂਰੇ Punjab ਦੇ ਵਿੱਚ ਸੜਕਾਂ ਤੇ ਆ ਕੇ ਅੰਦੋਲਨ ਕੀਤਾ, ਉਹਨਾਂ ਦੀ ਮੰਗ ਨੂੰ ਤਾਕਤ ਦਿੱਤੀ ਹੈ। ਆਪ ਸਭ ਦਾ ਇਸ ਗੱਲ ਲਈ ਧੰਨਵਾਦ ਹੈ। ਤੇ ਨਾਲ ਦੱਸਦਿਆਂ ਕਿ ਚੰਡੀਗੜ੍ਹ ਤੋਂ ਅਧਿਕਾਰੀਆਂ ਨਾਲ ਜੋ ਗੱਲ ਹੋਈ ਹੈ, ਉਹਨਾਂ ਨੇ ਮੰਨਿਆ ਕਿ ਅਸੀਂ ਦਸ ਦਿਨ ਦੇ ਵਿੱਚ ਵਿੱਚ ਇਸ ਕੰਮ ਨੂੰ ਕੰਪਲੀਟ ਕਰ ਦਿਆਂਗੇ। ਔਰ ਅੱਜ ਅਸੀਂ ਉਸ ਅੰਦੋਲਨ ਨੂੰ ਹੋਰ ਤਾਕਤ ਦਿੰਦੇ ਹਾਂ। ਸਾਡਾ ਉਹ ਜਿਹੜਾ ਕਿਸਾਨ ਉੱਥੇ ਮਰਨ ਵਰਤ ਤੇ ਬੈਠਾ, ਉਹਦੀ ਸਪੋਰਟ ਦੇ ਵਿੱਚ ਇੱਕ ਕਿਸਾਨ ਹੋਰ ਇਸ ਅੰਦੋਲਨ ਦਾ ਹਿੱਸਾ ਬਣਿਆ। ਔਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਦਸ ਦਿਨ ਦਾ ਸਮਾਂ ਤੁਸੀਂ ਮੰਗਿਆ, ਅਸੀਂ ਦਸ ਦਿਨ ਦਾ ਸਮਾਂ ਦਿੱਤਾ ਹੈ। ਅਗਰ ਦਸ ਦਿਨ ਦੇ ਵਿੱਚ ਵਿੱਚ ਇਹ ਕਿਸਾਨਾਂ ਨੂੰ ਆਪਣੀ ਜ਼ਮੀਨ ਦਾ ਮਾਲਕੀਅਤ ਨਾ ਮਿਲੀ, ਉਹਦੇ ਤੋਂ ਪੰਤਾਲੀ ਨਾ ਲਈ ਔਰ ਉਹਦੇ ਜੋ ਉਸ ਜ਼ਮੀਨ ਨੂੰ ਬਾਰ-ਬਾਰ ਬੋਲੀ ਤੋਂ ਦੇਣ ਦੇ ਆਦੇਸ਼ ਆਉਂਦੇ ਵਾਪਸ ਨਾ ਹੋਏ, ਤਾਂ ਮਜਬੂਰਨ ਅੰਦੋਲਨ ਨੂੰ ਹੋਰ ਤੇਜ਼ ਕਰਨਾ ਪਏਗਾ। ਔਰ ਜਿੰਨੇ ਮੇਰੇ ਕਿਸਾਨ ਵੀਰ ਅੰਦੋਲਨਕਾਰੀ ਬੈਠੇ ਨੇ ਵੱਖ-ਵੱਖ ਸੜਕਾਂ ਤੇ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਬਲਾਕਾਂ ਤੋਂ, ਉਹਨਾਂ ਸਭ ਨੂੰ ਮੇਰੀ ਅਪੀਲ ਹੈ, ਅੱਜ ਆਪਾਂ ਇੱਥੇ ਹੀ ਦਸ ਦਿਨ ਦਾ ਸਮਾਂ ਦਿੰਦੇ ਹੋਏ ਪ੍ਰਸ਼ਾਸਨ ਨੂੰ ਇਸ ਅੰਦੋਲਨ ਨੂੰ, ਇਸ ਪ੍ਰੋਟੈਸਟ ਨੂੰ, ਅੱਜ ਦੇ ਰੋਡਾਂ ਦੇ ਉੱਤੇ ਬੈਠ ਕੇ ਕਰਨ ਵਾਲੇ ਅੰਦੋਲਨ ਨੂੰ ਇੱਥੇ ਹੀ ਪੋਸਟਪੋਨ ਕਰਦੇ ਹਾਂ।
ਤੇ ਮੈਂ ਨਾਲ ਹੀ ਇਹ ਬੇਨਤੀ ਕਰਦਿਆਂ ਕਿ ਆਉਣ ਵਾਲੇ ਦਸ ਦਿਨ ਤੋਂ ਬਾਅਦ ਅਗਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਤਾਂ ਇਸ ਤੋਂ ਵੀ ਮਜ਼ਬੂਤ, ਇਸ ਤੋਂ ਵੀ ਵੱਡਾ ਅੰਦੋਲਨ ਕਰਨਾ ਪੈ ਸਕਦਾ ਹੈ। ਇਹ ਸਰਕਾਰ ਨੂੰ ਇਹਨਾਂ ਦੇ ਨਾਲ ਜਿਹੜਾ ਆਪਣੇ ਨਾਲ ਕੀਤੀ ਹੋਈ ਵਾਅਦਾ ਸੀ, ਉਹ ਵਾਅਦਾ ਖਿਲਾਫੀ ਨਹੀਂ ਕਰਨ ਦੇਣੀ। ਕਿਸਾਨਾਂ ਨੇ ਆਬਾਦ ਕੀਤੀਆਂ ਨੇ ਜ਼ਮੀਨਾਂ, ਆਬਾਦਕਾਰਾਂ ਨੂੰ ਆਬਾਦਕਾਰਾਂ ਦੀਆਂ ਜ਼ਮੀਨਾਂ ਦਵਾ ਕੇ ਰਹਾਂਗੇ। ਇਹ ਲੜਾਈ ਸਾਡੀ ਜਾਰੀ ਰਹੇਗੀ। ਬਹੁਤ ਬਹੁਤ ਧੰਨਵਾਦ। ਇਸ ਨੂੰ ਅਸੀਂ ਆਪਾਂ ਹੁਣੇ ਹੀ ਇੱਥੇ ਪੋਸਟਪੋਨ ਕਰਦੇ ਹਾਂ। ਜਿੱਥੇ ਜਿੱਥੇ ਵੀ ਤੁਸੀਂ ਬੈਠੇ ਆ, ਸਭ ਨੂੰ ਮੇਰੀ ਅਪੀਲ ਹੈ ਕਿ ਇਸ ਵੇਲੇ ਸੜਕਾਂ ਦੀ ਜਿਹੜੀ ਆਵਾਜਾਈ ਹੈ ਉਹਨੂੰ ਬਹਾਲ ਕਰ ਦਿਓ, ਸਾਰੇ ਜਾਣੇ ਸੜਕਾਂ ਨੂੰ ਖਾਲੀ ਕਰ ਦਿਓ। ਆਪ ਜੀਆਂ ਦਾ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੰਭੂ ਬੈਠੇ ਕਿਸਾਨ ਲਗਾਤਾਰ ਆਪਣੇ ਹੱਕਾਂ ਦੇ ਲਈ ਲੜ ਰਹੇ ਨੇ। ਕਿਸਾਨਾਂ ਦੀ ਇੱਕ ਵੱਡੀ ਮੰਗ ਕਿ ਅਸੀਂ ਐਮਐਸਪੀ ਨੂੰ ਕਾਨੂੰਨ ਦੇ ਰੂਪ ਦੇ ਵਿੱਚ ਵੇਖਣਾ ਚਾਹੁੰਦੇ ਹਾਂ। ਇਸੇ ਨੂੰ ਲੈ ਕੇ ਹੀ ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਡਟੇ ਹੋਏ ਨੇ। ਕਿਸਾਨਾਂ ਦਾ ਪ੍ਰੋਗਰਾਮ ਸੀ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ ਕੇਂਦਰ ਦੀ ਸਰਕਾਰ ਦੇ ਖਿਲਾਫ, ਪਰ ਹਰਿਆਣਾ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਹੀ ਰੋਕ ਲਿਆ ਗਿਆ। ਜਗਜੀਤ ਸਿੰਘ ਡੱਲੇਵਾਲ ਜਿਹੜੇ ਉਸ ਮੋਰਚੇ ਦੇ ਇੱਕ ਪ੍ਰਮੁੱਖ ਆਗੂ ਨੇ, ਤੁਸੀਂ ਦੇਖਿਆ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਆਪਣੀਆਂ ਰਣਨੀਤੀਆਂ ਬਿਆਨੀਆਂ।